ਹਜ਼ਾਰ ਰੁਪਇਆ ਦਿੱਤਾ ਮੈਂ ਤਾਂ ਹਜ਼ਾਰ ਰੁਪਇਆ ਪੁੱਤ।
ਕਿੰਨੇ ਪੈਸੇ ਲਏ ਆ? ਹਜ਼ਾਰ ਰੁਪਿਆ ਮਾਤਾ ਤੋਂ ਲਿਆ। ਕਾਹਦੀ ਦੁਕਾਨ ਹੈਗੀ ਤੁਹਾਡੀ?
ਮੈਂ ਚਾਹ ਲਾਈ ਸੀ।
ਚਾਹ ਦੀ ਦੁਕਾਨ ਹੈਗੀ ਇਹਨਾਂ ਦੀ। ਕਿਸੇ ਤੋਂ ਦੋ ਹਜ਼ਾਰ ਲੈ ਲਿਆ, ਕਿਸੇ ਤੋਂ ਪੰਜ ਹਜ਼ਾਰ ਲੈ ਲਿਆ, ਕਿਸੇ ਤੋਂ ਕਿੰਨਾ ਲੈ ਲਿਆ?
ਪਚਵੰਜਾ ਸੌ ਰੁਪਏ।
ਆਹ ਪਚਵੰਜਾ ਸੌ ਰੁਪਇਆ ਲਿਆ ਬਾਈ, ਆ ਵੇਖੋ। ਕਿੰਨੇ ਪੈ- ਕਿੰਨੇ ਪੈਸੇ ਦਿੱਤੇ ਤੁਸੀਂ?
ਸਾਡੇ ਕੋਲੋਂ ਦੋ ਹਜ਼ਾਰ ਰੁਪਏ ਲੈ ਕੇ ਗਏ ਜੀ, ਸਾਡਾ ਸਮਾਨ ਚੱਕ ਰਹੇ ਤੇ ਕਹਿੰਦੇ ਤੁਹਾਡਾ ਹਾਥੀ ਮੰਗਾਣੇ ਅਸੀਂ, ਤੁਹਾਡਾ ਸਮਾਨ ਪਾਣੇ ਆ, ਨਹੀਂ ਸਾਨੂੰ ਪੈਸੇ ਦਿਓਗੇ, ਤੁਹਾਡੀ ਵਜ੍ਹਾ ਕਰਕੇ ਇਹ ਦੁਕਾਨਾਂ ਲੱਗੀਆਂ ਨੇ।
ਤੜਕੇ ਚਾਰ
ਆ ਬਾਰਾਂ ਹਜ਼ਾਰ ਰੁਪਏ ਦਿੱਤਾ ਜੀ, ਆ ਰਿਹਾ ਬਾਰਾਂ ਹਜ਼ਾਰ ਵਾਲਾ।
ਆਹ ਦੇਖੋ, ਆਹ ਛੇ ਹਜ਼ਾਰ ਰੁਪਏ ਦੀ ਪਰਚੀ ਕਾ ਹੋ ਰਹੀ ਹੈ?
ਅੰਦਰ ਅੱਡ ਲੈ ਜੀ ਇੱਥੇ। ਜਿਹੜਾ ਮੇਲ ਕਰਾ ਰਿਹਾ।
ਇਹ ਬਦਨਾਮੀ ਸਾਡੀ ਹੈਗੀ ਹੈ ਵੀ ਮਾਰਕੀਟ ਕਮੇਟੀ ਵਾਲੇ ਚੇਅਰਮੈਨ ਖਾਈ ਜਾਂਦੇ ਆ ਪੈਸੇ।
ਪੈਸੇ ਦਿੱਤੇ ਨੇ।
ਇਹ ਸਿਰਫ ਗੱਡੀ ਨੰਬਰ ਪਾਉਂਦੇ ਆ ਇਹ।
ਗੱਡੀ ਨੰਬਰ ਪਾ।
ਗੱਡੀ ਨੰਬਰ ਪਾਇਆ ਹੋਇਆ। ਆਹ ਵੇਖੋ, ਆਹ ਦੇਖੋ, ਗੱਡੀ ਨੰਬਰ ਪਾਇਆ, ਪੈਸੇ ਉੱਤੇ ਉੱਤੇ ਲਿਖੇ ਹੋਏ ਆ ਵੇ ਪਚਵੰਜਾ ਸੌ ਰੁਪਿਆ ਤੇ ਛੇ ਹਜ਼ਾਰ ਦੀ ਆਹ ਪਰਚੀ ਹੈ। ਛੇ ਛੇ ਹਜ਼ਾਰ ਰੁਪਿਆ ਯਾਰ ਇੰਨਾ। ਮੈਂ Surinder Singh Bittu, chairman market committee Bhucho Mandi. ਇਹਦੇ ਵਿੱਚ ਆਹ ਸਾਨੂੰ ਪ- ਹੁਣੇ ਪਤਾ ਲੱਗਿਆ ਵੀ ਇਹ ਸਾਰੀਆਂ ਦੁਕਾਨਾਂ ਵਾਲਿਆਂ ਤੋਂ ਇਹਨਾਂ ਨੇ ਛੇ ਛੇ ਹਜ਼ਾਰ ਰੁਪਏ ਦੀ ਪਰਚੀ ਕੱਟੀ ਆ। ਕਿੰਨੇ ਪੈਸਿਆਂ ਦੀ ਕੱਟੀ ਹੈ ਪਰਚੀ?
ਛੇ ਹਜ਼ਾਰ ਰੁਪਏ ਦਿੱਤਾ ਜੀ।
ਕਿਹੜੇ ਗ੍ਰਾਮ ਪੰਚਾਇਤ ਦੇ ਬੇਗੇ ਦੀ ਨੇ ਕੱਟੀ ਹੈ?
ਹਾਂਜੀ।
ਆਹ ਕਰੋ ਗੱਲ ਜੀ, ਆਹ ਮੁੰਡੇ ਦੇ ਛੇ ਹਜ਼ਾਰ ਰੁਪਏ ਲਿਆ।
ਆਹ ਚਾਲੀ ਰੁਪਏ ਦੀ ਹੈ ਜੀ ਆਹ। ਉਹ ਦੁਕਾਨ ਆ ਕੇ ਨਾ ਮੈਥੋਂ ਪਰਚੀ ਵੱਧ ਦਸ ਰੁਪਏ ਵੱਧ ਲਾਤੇ, ਪੰਜਾਹ ਦੀ ਦਿੱਤੀ ਆ।
ਆਹ ਛੇ ਹਜ਼ਾਰ ਰੁਪਏ ਦੀ ਆਹ ਛੇ ਹਜ਼ਾਰ ਰੁਪਏ ਦੀ ਇਹ ਆਹ ਪਰਚੀ ਦੋ ਹਜ਼ਾਰ ਰੁਪਏ ਦੀ ਕੁਲਫੀ ਵਾਲੇ ਦੀ, ਸਾਰੀਆਂ ਦੁਕਾਨਾਂ ਵਾਲੇ ਦੀ। ਚਲੋ ਮੈਂ ਸਾਰਿਆਂ ਦੇ ਚੈੱਕ ਕਰਾਉਣਾ ਤੁਹਾਨੂੰ। ਆਹ ਲੈ ਫੜ ਕਰ।
ਮੇਰੀ ਪਚਵੰਜਾ ਸੌ ਦੀ ਹੈ ਸਭ ਬਾਈ ਬਾਈ।
ਲਿਆ ਕੱਢ ਪਰਚੀ ਕਿੱਥੇ ਪਰਚੀ ਲਿਆ ਦੇ, ਲਿਆ ਪਰਚੀ ਦੇ।
ਬਲਵਿੰਦਰ ਸਿੰਘ ਦੇ ਨਾਂ ਦਾ ਜੀ ਮੁੰਡਾ, ਇਹਨਾਂ ਦਾ ਬਾਊਂਸਰ ਕੋਈ ਉਹਨਾਂ ਨੇ ਕੱਟੇ ਜੀ ਪਰਚੀ ਪੁੱਛਿਆ ਜੀ ਕੋਈ।
ਕਿਹੜਾ ਬਾਉਂਸਰ? ਬੁਲਾਓ ਉਹਨੂੰ ਵੀ, ਬੁਲਾਓ ਤਾਂ ਬੁਲਾਓ ਉਹਨੂੰ, ਕਿਹੜਾ ਬਾਉਂਸਰ ਹੈ ਲਿਆਓ ਦੱਸੋ।
ਜਿਹੜਾ ਮੇਲ ਕਰਾ ਰਿਹਾ।
ਇਹ ਬਦਨਾਮੀ ਸਾਡੀ ਹੈਗੀ ਹੈ ਵੀ ਮਾਰਕੀਟ ਕਮੇਟੀ ਵਾਲੇ ਚੇਅਰਮੈਨ ਖਾਈ ਜਾਂਦੇ ਆ ਪੈਸੇ ਹੈ, ਤੇ ਪੈਸੇ ਇਹ ਖਾਈ ਜਾਂਦੇ ਆ। ਗ੍ਰਾਮ ਪੰਚਾਇਤ ਗ੍ਰਾਮ ਪੰਚਾਇਤ ਦੀ ਪਰਚੀ ਹੈ। ਸਾਰਿਆਂ ਦੇ ਬੰਦਿਆਂ ਤੋਂ ਕਿਸੇ ਤੋਂ ਦੋ ਹਜ਼ਾਰ ਲੈ ਲਿਆ, ਕਿਸੇ ਤੋਂ ਪੰਜ ਹਜ਼ਾਰ ਲੈ ਲਿਆ, ਕਿਸੇ ਤੋਂ ਕਿੰਨਾ ਲੈ ਲਿਆ?
ਪਚਵੰਜਾ ਸੌ ਰੁਪਏ।
ਆਹ ਪਚਵੰਜਾ ਸੌ ਰੁਪਏ ਲਿਆ ਬਾਈ, ਆ ਵੇਖੋ।
ਰੁਪਏ ਖਾਤੇ 'ਚ ਪਾਇਆ ਤੁਰਤ ਪਰ ਪਾ ਬੰਦੇ ਨੇ ਦੋ ਹਜ਼ਾਰ ਰੁਪਏ ਨਗਦ।
ਉਹ ਖਾਤਾ ਨੰਬਰ ਦੱਸੀ ਉਹਦਾ, ਉਹਦਾ ਦੇ ਅਕਾਊਂਟ ਅਕਾਊਂਟ ਨੰਬਰ ਦੇ।
ਮੇਰੇ ਬੱਚੇ ਕੋਲੇ ਜੀ, ਮੈਨੂੰ ਆਉਂਦਾ ਨਹੀਂ ਚਲਾਉਣਾ, ਉਹ ਤੋਂ ਲੈ ਕੇ ਦੇਣਾ।
ਹਜ਼ਾਰ ਰੁਪਇਆ ਦਿੱਤਾ ਮੈਂ।
ਕਿੰਨੇ ਪੈਸੇ ਲਏ ਆ?
ਹਜ਼ਾਰ ਰੁਪਇਆ ਪੁੱਤ।
ਹਜ਼ਾਰ ਰੁਪਿਆ ਮਾਤਾ ਤੋਂ ਲਿਆ। ਕਾਹਦੀ ਦੁਕਾਨ ਹੈਗੀ ਤੁਹਾਡੀ?
ਮੈਂ ਚਾਹ ਲਾਈ ਸੀ।
ਚਾਹ ਦੀ ਦੁਕਾਨ ਹੈਗੀ ਇਹਨਾਂ ਦੀ।
ਮੈਂ ਤਾਂ ਲਾਉਂਦੀ ਨਹੀਂ ਸੀ ਲਾਉਂਦੀ।
ਇਹ ਸਾਰੀਆਂ ਦੁਕਾਨਾਂ ਵਾਲੇ ਤੋਂ ਪਤਾ ਕਰੋ ਜੀ।
ਦੋ ਹਜ਼ਾਰ ਰੁਪਏ ਸਾਤੋਂ ਲਿੱਤਾ ਜੀ।
ਲਿਆਓ ਪਰਚੀ, ਲਿਆਓ ਤੁਸੀਂ
ਆ ਪਰਚੀ ਕਿੱਥੇ ਆਪਣੀ?
ਸਾਡੇ ਅੱਡੇ ਤਿੰਨ ਅੰਦਰ ਨੇ ਬਾਰਾਂ ਹਜ਼ਾਰ ਲਿਆ ਜੀ ਫਿਰ।
ਉਹਦੇ ਪਰਚੀ ਨਹੀਂ ਦਿੱਤੀ ਜੀ।
ਸਾਨੂੰ ਪਰਚੀ ਨਹੀਂ ਦਿੱਤੀ।
ਅੰਦਰੋਂ ਲੈ ਕੇ ਗਏ ਨੇ।
ਮੇਰੇ ਕੋਲੇ ਪਰਚੀ ਆ, ਮੇਰੇ ਕੋਲੇ ਹੈਗੀ।
ਆ ਵੇ, ਲਿਆਓ ਪਰਚੀ ਲਿਆ ਕਿੱਥੇ?
ਆ ਦੇਤੀ।
ਭਾਈ ਬੰਦਾ ਲਿਆਓ, ਬੰਦੇ ਨੂੰ ਬੁਲਾਓ ਜਿਹਨੂੰ ਅਸੀਂ ਪੈਸੇ ਦਿੱਤੇ ਨੇ।
ਗੱਡੀ ਦਾ ਨੰਬਰ
ਇਹ ਸਿਰਫ ਗੱਡੀ ਨੰਬਰ ਪਾਉਂਦੇ ਆ ਇਹ।
ਗੱਡੀ ਨੰਬਰ ਪਾ।
ਗੱਡੀ ਨੰਬਰ ਪਾਇਆ ਹੋਇਆ। ਆਹ ਵੇਖੋ, ਆਹ ਦੇਖੋ, ਗੱਡੀ ਨੰਬਰ ਪਾਇਆ, ਪੈਸੇ ਉੱਤੇ ਉੱਤੇ ਲਿਖੇ ਹੋਏ ਆ ਵੇ ਪਚਵੰਜਾ ਸੌ ਰੁਪਿਆ।
ਆਹ ਛੇ ਹਜ਼ਾਰ ਰੁਪਏ ਕੱਟੇ ਜੀ।
ਇਹ ਹ- ਲੱਖਾਂ ਰੁਪਈਆ ਦਾ ਘਪਲਾ ਹੈਗਾ ਇਹ, ਸਾਡੇ ਸਾਡੇ ਨਾਂ ਤੇ ਖਾਦੇ ਆ ਪੈਸੇ। ਇਹ ਸਾਰੇ ਇਨਕੁਆਰੀ ਹੋਣੀ ਚਾਹੀਦੀ ਹੈ ਬੰਦਿਆਂ ਦੀ ਵੀ ਕਿਹੜੇ ਕਿਹੜੇ ਬੰਦਿਆਂ ਨੇ ਖਾਦੇ ਆ। ਕਿੰਨੇ ਪੈ- ਕਿੰਨੇ ਪੈਸੇ ਦਿੱਤੇ ਤੁਸੀਂ?
ਸਾਡੇ ਕੋਲੋਂ ਦੋ ਹਜ਼ਾਰ ਰੁਪਏ ਲੈ ਕੇ ਗਏ ਨੇ ਜੀ, ਸਾਡਾ ਸਮਾਨ ਚੱਕ ਰਹੇ ਤੇ ਕਹਿੰਦੇ ਤੁਹਾਡਾ ਹਾਥੀ ਮੰਗਾਣੇ ਅਸੀਂ, ਤੁਹਾਡਾ ਸਮਾਨ ਪਾਣੇ ਆ, ਨਹੀਂ ਸਾਨੂੰ ਪੈਸੇ ਦਿਓਗੇ, ਤੁਹਾਡੀ ਵਜ੍ਹਾ ਕਰਕੇ ਇਹ ਦੁਕਾਨਾਂ ਲੱਗੀਆਂ ਨੇ।
ਤੜਕੇ ਚਾਰ ਵਜੇ ਬੰਦੇ ਕਹਿੰਦੇ ਬਾਹਰ ਕੱਢੋ ਗੱਡੀਆਂ ਜੀ।
ਖਾ ਲਿਆ ਉਹਨਾਂ ਨੂੰ ਸੁੱਤੇ ਪਿਆ ਨੂੰ ਵੀ।
ਆ ਬਾਰਾਂ ਹਜ਼ਾਰ ਰੁਪਏ ਦਿੱਤਾ ਜੀ, ਆ ਰਿਹਾ ਬਾਰਾਂ ਹਜ਼ਾਰ ਵਾਲਾ।
ਸਕਰੀਨਸ਼ਾਟ ਹੈਗਾ ਕੋਈ ਪ- ਜਿਹੜੇ ਪੈਸੇ ਦਿੱਤੇ ਆ ਤੁਸੀਂ ਇਹਨਾਂ ਨੂੰ? ਦਿਓ ਪਰ
ਪਰਚੀ ਵੀ ਦੇ ਦੇ।
ਪਰਚੀਆਂ ਦਾ
ਪਰਚੀਆਂ ਦਿਓ, ਪਰਚੀਆਂ ਦਿਓ, ਸਾਰੀਆਂ ਕਰਦੇ ਆ ਮਸਲਾ। ਆਹ ਦੇਖੋ, ਆਹ ਛੇ ਹਜ਼ਾਰ ਰੁਪਏ ਦੀ ਪਰਚੀ ਕਾ ਹੋਰ ਆਈ ਹੈ।
ਅੰਦਰ ਅੱਡ ਲੈ ਲਈ ਇੱਥੇ।
ਇਹ ਚਾਰ ਨੰਬਰ ਖੜ ਜਾ।
ਆ ਬਾਕੀ ਸਕੈਨਰ ਕਿੱਥੇ ਆ? ਉਹਨੇ ਪੇਟੀਐਮ
ਤਿੰਨ ਦੋ ਸੱਤ।
ਹਾਂਜੀ, ਤੇਰੇ ਪੈਸੇ ਇਕੱਠੇ ਕਿੱਥੇ?
ਆ ਸੱਤ ਨੰਬਰ ਛੇ ਛੇ ਹਜ਼ਾਰ ਦੀ ਆ ਪਰਚੀ ਹੈ। ਛੇ ਛੇ ਹਜ਼ਾਰ ਰੁਪਏ ਯਾਰ ਇੰਨਾ ਸ਼ਿਕਾਇਤ ਆਈ ਸੀਗੀ, ਅਸੀਂ ਆ ਚੈੱਕ ਕੀਤੀਆਂ ਆ ਕੇ ਆਪਦਾ। ਬੁਲਾ ਯਾਰ ਉਹਨੂੰ ਵੀ ਬੁਲਾ, ਜਿਹੜੇ ਬਾਉਂਸਰ ਦੇ ਬਾਉਂਸਰ ਦਾ ਨਾਂ ਲੈਂਦੇ ਆ, ਸੱਦੋ ਉਹਨੂੰ ਵੀ।
ਕਿਹੜੀ ਸਵੇਰੇ ਪਏ ਪਏ ਸੀ ਆਨਲਾਈਨ ਵਾਲੇ ਦਿਖਾ ਦੇ।
ਉਹਦਾ ਦੇ ਮੈਂ ਸਕਰੀਨਸ਼ਾਟ ਦੇ।
ਹਜ਼ਾਰ ਰੁਪਏ ਦਾ ਅਸੀਂ ਪਾਏ ਆਨਲਾਈਨ, ਉਹ ਵੀ ਹੈਗਾ ਮੰਗਾਵੇਂ।
ਸਕਰੀਨਸ਼ਾਟ ਲੈ ਲੈ, ਸਕਰੀਨਸ਼ਾਟ ਲਿਆ ਕਰ, ਪਤਾ ਲੱਗ ਜੂ ਕਿਹੜੇ ਖਾਤੇ ਤੇ ਪਏ ਆ ਪੈਸੇ। ਲਿਆ।
ਆ ਗਿਆ ਮੇਰਾ ਛੋਟਾ ਮੁੰਡਾ, ਇਹਨੇ ਪਾਏ ਪੈਂਤੀ ਸੌ ਪਾਇਆ ਤੇ ਦੋ ਹਜ਼ਾਰ ਰੁਪਏ ਨਗਦ ਦਿੱਤਾ ਜੀ।
ਸਕਰੀਨਸ਼ਾਟ ਦੇ ਮੈਨੂੰ।
ਸਕਰੀਨਸ਼ਾਟ ਦੇ ਬਾਈ।
ਗ੍ਰਾਮ ਪੰਚਾਇਤ ਨੇ ਯਾਰ ਕਿਵੇਂ ਲਿਖ ਦੂਗਾ ਯਾਰ ਕੋਈ? ਗ੍ਰਾਮ ਪੰਚਾਇਤ ਨੇ ਕੱਟੀਆਂ ਤਾਂ ਫੇਰ ਹੀ ਲਿਖਿਆ ਐਵੇਂ ਕਿ ਮ- ਇਹ ਸਾਡੇ ਮਾਰਕੀਟ ਕਮੇਟੀ ਦੇ ਨੇ ਲ- ਲਿਖਤੀ ਇਹਨਾਂ ਨੇ।
ਗਲਤ ਕਰਿਆ।
ਜਗ੍ਹਾ ਸਾਡੀ ਮਾਰਕੀਟ ਕਮੇਟੀ ਦੀ ਹੈ, ਪੈਸੇ ਬ- ਗ- ਉਹ ਲਈ ਜਾਂਦੇ ਆ।
ਇਹਨਾਂ ਨੇ ਜੀ ਬੰਦਿਆਂ ਨੇ ਕੱਲ ਬਹੁਤ ਨਜਾਇਜ਼ ਕਰੀ ਹੈ, ਪੁਲਿਸ ਵਾਲੇ ਲਿਆ ਕੇ ਬਠਿੰਡੇ ਵਾਲੇ। ਆ ਮੇਰਾ ਪਿੱਤਲ ਪਿਆ ਸੀ ਉਹਦੇ ਬੈਂਚ ਦੇ ਉੱਪਰ।
ਆ ਨੰਬਰ ਲੈ ਲਓ।
ਆ ਕਰੀ ਕਰੀ ਸਕਰੀਨਸ਼ਾਟ ਆ ਲਓ ਜੀ, ਪੈਂਤੀ ਸੌ ਰੁਪਿਆ ਪਾਇਆ ਵਾ, ਚੈੱਕ ਕਰੋ।
ਆ ਨੰਬਰ ਹੀ ਇਹਦੇ ਉੱਤੇ ਆਇਆ। ਪੈਂਤੀ ਸੌ ਪਾ ਕੇ ਦੋ ਹਜ਼ਾਰ ਨਗਦ ਦਿੱਤਾ ਜੀ।
ਇੱਧਰ ਦਿਖਾਈ ਸਕਰੀਨਸ਼ਾਟ ਆ ਪਈ ਕੱਲ।
ਆ ਦਿਓ, ਆ ਲੈ ਲੈ ਸਕਰੀਨਸ਼ਾਟ ਦੇ, ਆ ਕਰੀ ਕਾਪੀ ਕਰ ਲੈ, ਕਰ ਲਿਆ।
ਪੱਚੀ ਹਜ਼ਾਰ ਮੰਗਦੇ ਸੀ ਮੇਰੇ ਕੋਲੋਂ, ਹਜ਼ਾਰ ਰੁਪਏ ਮੇਰੇ ਕੋਲੋਂ ਲੈ ਕੇ ਨੇ।
ਆ ਪੈਂਤੀ ਸੌ ਵਾਲਾ ਹੀ ਆ ਕਰ,
ਦੋ ਹਜ਼ਾਰ
ਇਹਦਾ ਵੀ ਸਕਰੀਨਸ਼ਾਟ ਵਾਲੇ ਵੀ ਲੈ ਲਾ।
ਆਨਲਾਈਨ ਕਰਿਆ ਨੂੰ ਪਚਵੰਜਾ ਸੌ ਰੁਪਏ ਦਿੱਤਾ ਜੀ। ਫੋਨ ਨੰਬਰ ਹੀ ਆਇਆ, ਸਾਰਾ ਕੁਝ ਹੈਗਾ ਜੀ, ਉਹ ਬੰਦੇ ਦਾ ਨੰਬਰ ਵੀ ਹੈਗਾ ਜੀ ਉਹਦਾ ਬੰਦੇ ਦਾ।
ਚਲੋ ਇਹਨੂੰ ਕੱਲ ਨੂੰ ਲੈਟਰ ਕੱਢਾਂਗੇ, ਡੀ ਸਾਹਿਬ ਨੂੰ ਲਿਖ ਕੇ ਦੇਵਾਂਗੇ ਵੀ ਆ ਸਾਡੇ ਕੋਲ ਪਰਚੇ ਹੈਗੀਆਂ, ਵੀ ਇਹਦੀ ਇਨਕੁਆਇਰੀ ਕੀਤੀ ਜਾਵੇ ਵੀ ਇੱਕ ਬ- ਕਿੰਨੇ ਪੈਸੇ ਇਕੱਠੇ ਕੀਤੇ ਇੱਥੋਂ।
ਹਾਂ ਸਹੀ ਹੈ ਜੀ।
ਸਾਨੂੰ ਪਰਚੀਆਂ ਦਿੱਤੀਆਂ ਨਹੀਂ ਦੁਕਾਨ ਦੀਆਂ।
ਸਾਨੂੰ ਤਾਂ ਪਰਚੀ ਨਹੀਂ ਦਿੱਤੀ ਬਾਈ, ਸਾਡੇ ਕੋਲ ਪੈਸੇ ਸਾਡੇ ਕੋਲ ਵੀਹ ਬੰਦੇ ਪੁਲਿਸ ਵਾਲੇ ਨੇ ਆਏ, ਸਾਡੇ ਕੋਲ ਸਮਾਨ
ਮੇਰਾ ਖਿਆਲ ਹੈ ਲੱਖ, ਡੇਢ ਲੱਖ, ਦੋ ਲੱਖ।
ਸਾਡਾ ਉਹਨਾਂ ਜਲੂਸ ਪੂਰਾ ਕੱਢਿਆ।
ਹੋਰ ਗਲ ਚ ਹੱਥ ਪਾਏ ਆ।
ਪਾਓ ਸਮਾਨ।
ਸਾਡਾ ਤਾਂ ਬਾਈ ਜੀ ਬਾਹਰ ਤੋਂ ਫੜ ਕੇ ਮੈਨੂੰ ਬਾਹਰ ਕੱਢਿਆ ਉਹਨਾਂ ਨੇ। ਨਹੀਂ ਕਹਿੰਦੇ ਤੁਹਾਡਾ ਸਮਾਨ ਪਾ ਕੇ ਲੈ ਕੇ ਜਾਂਦੇ ਆ।
ਚਲੋ ਆਓ ਦੁਕਾਨ ਵਾਲੇ ਤੋਂ ਅ- ਅ- ਅਮਨਦੀਪ ਸਾਰੇ ਪੁੱਛੋ ਇੱਕ ਮਿੰਟ।
ਪਰਚੀਆਂ ਤਾਂ ਰਹਿਣ ਦੇ।
ਕੋਈ ਨਹੀਂ, ਪਰਚੀ ਦਾ ਕੀ ਕਰਦੇ ਤੂੰ ਹੁਣ? ਅਸੀਂ ਕਿਉਂ ਕਰਦੇ? ਸਾਰਿਆਂ ਤੋਂ ਪੁੱਛੋ, ਤੁਹਾਡੀ ਪਰਚੀ ਕਿੱਥੇ ਹੈ ਬਈ?
ਦੋ ਹਜ਼ਾਰ ਵਾਲੀ।
ਇਹਦੇ ਆ ਬਾਈ ਦੀ ਪੁੱਛ।
ਵੀਹ ਹਜ਼ਾਰ ਪਤਾ ਪੱਚੀ ਹਜ਼ਾਰ ਰੁਪਏ ਕਹਿੰਦਾ ਸਾਰਾ।
ਵੀਹ ਹਜ਼ਾਰ ਪੰਜ ਸੌ।
ਹਾਂਜੀ, ਕਹੇ ਤਾਂ ਦੇ ਦਾਂਗੇ ਤੁਹਾਨੂੰ, ਪਰ ਦਿੱਤਾ ਨਹੀਂ ਉਹਨਾਂ ਨੇ ਗ੍ਰਾਮ ਪੰਚਾਇਤ ਨੂੰ, ਉਹਨਾਂ ਕੋਲੇ ਆ।
ਨਹੀਂ ਤੁਸੀਂ ਉਹ ਗੱਲ ਇਹ ਆ ਵੀ ਆਹ ਤੁਸੀਂ ਆਪ
ਉਸ ਤੋਂ ਬਾਅਦ
ਇਹ ਅਸੀਂ ਬਾਅਦ ਚ ਦਿੱਤੀਆਂ ਜੀ ਪਰਚੀਆਂ।
ਓਏ ਇੱਕ ਮਿੰਟ, ਇੱਕ ਆ ਗ੍ਰਾਮ ਪੰਚਾਇਤ ਬੇਗਾ ਲਹਿਰਾ
ਪਰਚੀਆਂ ਵੀ ਨਹੀਂ ਦਿੱਤੀਆਂ, ਪੈਸੇ ਲੈ ਲਏ ਅਸੀਂ।
ਤੁਸੀਂ ਗੱਲ ਸਮਝ
ਪੰਚਾਇਤ ਇਹਦਾ ਆਪਣੀ ਆਪਣੀ ਪਰਚੀਆਂ ਤਾਂ ਆਪਣੀਆਂ ਨਾ।
ਨਹੀਂ ਨਹੀਂ, ਪਰਚੀ ਅਸੀਂ ਸਰ, ਉਹ ਪਤਾ ਕੀ ਆ, ਜਦੋਂ ਉਹਨਾਂ ਨੇ ਪੈਸੇ ਇਕੱਠੇ ਕਰੇ ਜੀ, ਤੋਂ ਬਾਅਦ
ਮੇਰੀ ਗੱਲ ਤਾਂ ਸੁਣੋ। ਜਦੋਂ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਵੀ ਇੱਧਰਲੇ ਗਰੁੱਪ ਦੀਆਂ ਸਾਰੀਆਂ ਪਰਚੀਆਂ ਸੀ, ਜਿਹੜਾ ਕਹਿੰਦਾ ਥੋੜੇ ਲੰਘ ਦੀਆਂ ਪਰਚੀਆਂ ਪੰਚਾਇਤ ਤੁਸੀਂ ਕੱਟ ਦਿਓ, ਕਹਿੰਦਾ ਵੀ ਜਿਹੜੇ ਪੰਜ ਸੱਤ ਬੰਦੇ, ਦਸ ਬੰਦੇ ਅੰਦਰ ਲਵਾਈਆਂ ਫੂਡ ਵਾਲੀਆਂ, ਉਹਨਾਂ ਦੀਆਂ ਤੁਸੀਂ ਕੱਟੋ। ਕਹਿੰਦਾ ਇੱਧਰਲੀਆਂ ਸੀ, ਆਹ ਜਿੰਨੀਆਂ ਰੇੜੀ ਉਹਨਾਂ ਦੀਆਂ ਸਾਰੀਆਂ।
ਸਾਰੀਆਂ ਉਹਨਾਂ ਦੇ।
ਆ ਉਹਨਾਂ ਨੇ
ਪੈਸੇ ਉਹਨਾਂ ਕੋਲੇ ਬਾਈ ਜੀ ਇਹਦੇ।
ਇਹ ਬਾਊਂਸਰ ਨੂੰ ਬੁਲਾ ਯਾਰ, ਆਪਾਂ ਜਿਹੜਾ ਗੱਲ।